ਸਰਬੰਸਦਾਨੀ ਸਾਹਿਬ ਕਮਾਲ, ਸੰਤ ਸਿਪਾਹੀ, ਉੱਚ ਦੇ ਪੀਰ, ਭਗਤੀ ਤੇ ਸ਼ਕਤੀ ਦੇ ਸੁਮੇਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਅਵਤਾਰ ਧਾਰਨ ਪੁਰਬ ਦੀਆਂ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈਆਂ। ਇਹਨਾਂ ਬੱਚਿਆਂ ਨੇ ਬੜੇ ਹੀ ਖੂਬਸੂਰਤ ਤਰੀਕੇ ਨਾਲ ਕਵਿਤਾ ਰੂਪ ਵਿੱਚ, ਵਾਰਤਕ ਰੂਪ ਵਿੱਚ, ਕੀਰਤਨ ਰੂਪ ਵਿੱਚ ਤੁਹਾਨੂੰ ਗੁਰੂ ਸਾਹਿਬ ਦੇ ਜੀਵਨ ਬਾਰੇ ਚਾਨਣਾ ਪਾਇਆ। ਉਹ ਮਹਾਨ ਸ਼ਖਸੀਅਤ, ਉਸ ਯੁੱਗ ਪੁਰਸ਼ ਦੇ ਜੀਵਨ ਦੇ ਸਾਰੇ ਪੜਾਵਾਂ ਨੂੰ ਇਹਨਾਂ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਤੁਹਾਡੇ ਸਾਹਮਣੇ ਰੱਖਿਆ। ਗੁਰੂ ਸਾਹਿਬ ਇੱਕ ਅਜਿਹੀ ਸ਼ਖਸੀਅਤ ਸਨ ਕਿ ਜਿਨ੍ਹਾਂ ਦਾ ਸਾਨੀ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੋ ਸਕਦਾ। ਇਤਿਹਾਸ ਦੱਸਦਾ ਹੈ ਕਿ ਅੰਬਾਲੇ ਦਾ ਇੱਕ ਸੂਫੀ ਫਕੀਰ, ਜਿਸ ਦਾ ਨਾਮ ਭੀਖਨ ਸ਼ਾਹ ਸੀ, ਉਹ ਜਦੋਂ ਨਮਾਜ਼ ਪੜ੍ਹਨ ਲੱਗਿਆ ਤਾਂ ਉਹਨੇ ਆਪਣਾ ਮੂੰਹ ਚੜ੍ਹਦੇ ਵਾਲੇ ਪਾਸੇ ਕਰ ਲਿਆ ਤੇ ਬਾਕੀ ਖਲੀਫਿਆਂ ਨੇ ਕਿਹਾ ਕਿ ਤੁਸੀਂ ਨਮਾਜ਼ ਕਿਸ ਪਾਸੇ ਪੜ੍ਹ ਰਹੇ ਹੋ? ਨਮਾਜ਼ ਤਾਂ ਛਿਪਦੇ ਵਾਲੇ ਪਾਸੇ ਪੜ੍ਹੀ ਜਾਂਦੀ ਹੈ। ਤਾਂ ਉਹਨਾਂ ਨੇ ਕਿਹਾ ਕਿ ਅੱਜ ਇੱਕ ਮਹਾਨ ਆਤਮਾ, ਇੱਕ ਮਹਾਨ ਰੂਹ ਨੇ ਚੜ੍ਹਦੇ ਵਾਲੇ ਪਾਸੇ ਜਨਮ ਲਿਆ ਹੈ, ਪੂਰਬ ਵਾਲੇ ਪਾਸੇ ਜਨਮ ਲਿਆ ਹੈ, ਮੈਂ ਤਾਂ ਉਸ ਨੂੰ ਸਿਜਦਾ ਕਰ ਰਿਹਾ। ਤੇ ਇਹ ਕਹਿ ਕੇ ਭੀਖਨ ਸ਼ਾਹ ਜੀ ਸਿੱਧਾ ਪਟਨਾ ਸਾਹਿਬ ਚਲੇ ਗਏ। ਉੱਥੇ ਜਾ ਕੇ ਇਸ ਮਹਾਨ ਆਤਮਾ ਦੇ ਉਹਨਾਂ ਨੇ ਦਰਸ਼ਨ ਕੀਤੇ, ਉਹਨਾਂ ਦੇ ਚਰਨਾਂ ਵਿੱਚ ਆਪਣਾ ਸੀਸ ਨਿਵਾਇਆ, ਸਜਦਾ ਕੀਤਾ ਤੇ ਦੁਨੀਆ ਨੂੰ ਦੱਸਿਆ ਕਿ ਇਹ ਰੂਹ ਜੋ ਇੱਥੇ ਪ੍ਰਗਟ ਹੋਈ ਹੈ, ਇਹ ਸਾਰੇ ਸੰਸਾਰ ਨੂੰ ਚਾਨਣਾ ਪ੍ਰਦਾਨ ਕਰੇਗੀ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਦੋ ਮਿਸਰੀ ਦੀਆਂ ਰੋਲੀਆਂ ਆਪਣੀਆਂ ਮੁੱਠੀਆਂ ਵਿੱਚ ਰੱਖੀਆਂ ਤੇ ਉਹ ਮੁੱਠੀਆਂ ਗੁਰੂ ਸਾਹਿਬ ਦੇ ਅੱਗੇ ਕੀਤੀਆਂ, ਤਾਂ ਗੁਰੂ ਸਾਹਿਬ ਨੇ ਦੋਨਾਂ ਮੁੱਠੀਆਂ ਤੇ ਹੀ ਹੱਥ ਰੱਖ ਦਿੱਤਾ। ਉਹ ਇਸ ਚੀਜ਼ ਦਾ ਪ੍ਰਤੀਕ ਸਨ ਕਿ ਤੁਸੀਂ ਹਿੰਦੂਆਂ ਦੇ ਗੁਰੂ ਹੋ ਜਾਂ ਮੁਸਲਮਾਨਾਂ ਦੇ। ਤਾਂ ਗੁਰੂ ਸਾਹਿਬ ਨੇ ਇਹ ਦਰਸਾ ਦਿੱਤਾ ਕਿ ਹਿੰਦੂਆਂ ਅਤੇ ਮੁਸਲਮਾਨਾਂ ਦੋਨਾਂ ਨੂੰ ਹੀ ਇੱਕ ਸਿੱਧੇ ਰਸਤੇ ਪਾਉਣਾ ਉਹਨਾਂ ਦਾ ਆਪਣਾ ਧਰਮ ਰਹੇਗਾ। ਇਸੇ ਲਈ ਗੁਰੂ ਸਾਹਿਬ ਦੀ ਫੌਜ ਵਿੱਚ ਵੀ ਹਿੰਦੂ, ਮੁਸਲਮਾਨ, ਪੀਰ ਬੁੱਧੂ ਸ਼ਾਹ ਵਰਗੇ ਮੁਸਲਮਾਨ ਤੇ ਚਾਰੇ ਵਰਨਾਂ ਦੇ ਲੋਕ ਉਹਨਾਂ ਦੀ ਫੌਜ ਵਿੱਚ ਸ਼ਾਮਲ ਸਨ। ਸਤਾਰਾਂ ਸੌ ਤੇਈ ਸੰਮਤ ਪੌਹ ਸੁਦੀ ਸੱਤਵੀਂ ਵਿੱਚ ਆਪ ਜੀ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ। ਬਚਪਨ ਤੋਂ ਹੀ ਗੁਰੂ ਸਾਹਿਬ ਨੂੰ ਧਨੁਸ਼ ਬਾਣ ਦਾ ਸ਼ੌਂਕ ਸੀ। ਇਤਿਹਾਸ ਵਿੱਚ ਇੱਕ ਹੋਰ ਗੱਲ ਵੀ ਬੜੀ ਅਚੰਭੇ ਵਾਲੀ ਨਜ਼ਰ ਆਉਂਦੀ ਹੈ ਕਿ ਪਾਟਲੀਪੁੱਤਰ, ਜਿਹੜਾ ਕਿ ਪਟਨਾ ਸਾਹਿਬ ਦਾ ਪੁਰਾਣਾ ਨਾਮ ਸੀ, ਗੰਗਾ ਦੇ ਤੱਟ ਤੇ ਗੁਰੂ ਸਾਹਿਬ ਵੱਲੋਂ ਹਥਿਆਰ ਚੁੱਕੇ ਗਏ ਤੇ ਉਸੇ ਗੰਗਾ ਦੇ ਤੱਟ ਤੇ ਰਾਜਾ ਅਸ਼ੋਕ ਨੇ ਮਹਾਤਮਾ ਬੁੱਧ ਦੀ ਸਿੱਖਿਆ ਤੋਂ ਪ੍ਰਭਾਵਿਤ ਹੋ ਕੇ ਹਥਿਆਰ ਸੁੱਟੇ ਸਨ। ਇਹ ਚੀਜ਼ ਦਰਸਾਉਂਦੀ ਹੈ ਕਿ ਗੁਰੂ ਸਾਹਿਬ ਮਾਨਵਤਾ ਦਾ ਕਲਿਆਣ ਕਰਨ ਲਈ ਇਸ ਦੁਨੀਆ ਵਿੱਚ ਆਏ ਸਨ। ਦੇਸ਼ ਨੂੰ ਗੁਲਾਮੀ ਦੀਆਂ ਜ਼ੰਜੀਰਾਂ ਤੋਂ ਮੁਕਤ ਕਰਾਉਣ ਲਈ ਇਸ ਦੁਨੀਆ ਦੇ ਵਿੱਚ ਉਹਨਾਂ ਦਾ ਆਗਮਨ ਹੋਇਆ ਸੀ। ਗੁਰੂ ਸਾਹਿਬ ਦੇ ਉਪਾਸ਼ਕਾਂ ਦੀ ਜੇ ਗੱਲ ਕਰੀਏ ਤਾਂ ਸਿਰਫ ਭੀਖਨ ਸ਼ਾਹ ਹੀ ਨਹੀਂ, ਉਸ ਤੋਂ ਇਲਾਵਾ ਵੀ ਗੁਰੂ ਸਾਹਿਬ ਨੂੰ ਵਡਿਆਉਣ ਵਿੱਚ ਸਭ ਤੋਂ ਵੱਡਾ ਹੱਥ, ਸਭ ਤੋਂ ਵੱਧ ਉਹਨਾਂ ਦੀ ਉਸਤਤ ਕੀਤੀ ਹੈ ਤਾਂ ਉਹ ਹੈ ਭਾਈ ਨੰਦ ਲਾਲ ਜੀ। ਬਸ ਦੋ ਮਿੰਟ ਮੈਂ ਉਹਨਾਂ ਬਾਰੇ ਚਰਚਾ ਕਰਾਂਗਾ। ਭਾਈ ਨੰਦ ਲਾਲ ਜੀ ਦੇ ਪਿਤਾ ਮੁਗਲ ਦਰਬਾਰ ਵਿੱਚ ਮੁਨਸ਼ੀ ਸਨ ਤੇ ਉਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਇਹ ਪਦਵੀ ਜਿਹੜੀ ਸੀ ਭਾਈ ਨੰਦ ਲਾਲ ਜੀ ਨੂੰ ਮਿਲ ਗਈ ਸੀ। ਕੁਦਰਤ ਵੱਲੋਂ ਉਹਨਾਂ ਨੂੰ ਇੱਕ ਰੱਬੀ ਗਿਆਨ ਸੀ। ਬਹੁਤ ਹੀ ਵੱਡੇ ਦਾਰਸ਼ਨਿਕ, ਬਹੁਤ ਵੱਡੇ ਫਿਲਾਸਫਰ, ਅਰਬੀ ਭਾਸ਼ਾ ਦੇ ਮਾਹਿਰ ਸਨ ਤੇ ਔਰੰਗਜ਼ੇਬ ਦਾ ਬੇਟਾ ਬਹਾਦਰ ਸ਼ਾਹ ਉਹਨਾਂ ਤੋਂ ਅਰਬੀ ਸਿੱਖਿਆ ਕਰਦਾ ਸੀ। ਇੱਕ ਵਾਰੀ ਜਦੋਂ ਔਰੰਗਜ਼ੇਬ ਨੇ ਬਹਾਦਰ ਸ਼ਾਹ ਨੂੰ ਕੁਰਾਨ ਦੀਆਂ ਕੁਝ ਆਇਤਾਂ ਦੇ ਮਾਇਨੇ ਕਰਨ ਲਈ ਆਖਿਆ ਤਾਂ ਉਸਨੇ ਉਹ ਸਾਰੇ ਮਾਇਨੇ ਭਾਈ ਨੰਦ ਲਾਲ ਜੀ ਤੋਂ ਕਰਵਾਏ। ਜਦੋਂ ਔਰੰਗਜ਼ੇਬ ਨੇ ਉਹ ਮਾਇਨੇ ਪੜ੍ਹੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਉਸ ਦਾ ਮੁੰਡਾ ਇਹ ਮਾਇਨੇ ਨਹੀਂ ਕਰ ਸਕਦਾ। ਇੰਨੇ ਖੂਬਸੂਰਤ ਤਰੀਕੇ ਨਾਲ ਉਸ ਦੀ ਟਰਾਂਸਲੇਸ਼ਨ ਕਰਨਾ ਕਿਸੇ ਆਮ ਬੰਦੇ ਦਾ ਕੰਮ ਨਹੀਂ ਹੈ। ਜਦੋਂ ਔਰੰਗਜ਼ੇਬ ਨੇ ਪੁੱਛਿਆ ਤਾਂ ਉਹਨੂੰ ਪਤਾ ਲੱਗਾ ਕਿ ਇਹ ਆਇਤਾਂ ਦੇ ਜਿਹੜੇ ਮਾਇਨੇ ਹਨ, ਇਹ ਸਾਰੇ ਭਾਈ ਨੰਦ ਲਾਲ ਜੀ ਨੇ ਕੀਤੇ ਹਨ। ਤਾਂ ਉਹਨੇ ਕਿਹਾ ਕਿ ਇੱਕ ਗੈਰ ਮਜ਼ਹਬੀ ਬੰਦਾ ਇੰਨੀਆਂ ਸੋਹਣੀਆਂ ਜਿਹੜੀਆਂ ਹੈ ਉਹ ਮਤਲਬ ਕੱਢ ਸਕਦਾ ਹੈ ਕੁਰਾਨ ਦੇ ਇਹਨਾਂ ਲਾਈਨਾਂ ਦਾ। ਤਾਂ ਉਸਨੇ ਆਦੇਸ਼ ਦਿੱਤਾ ਕਿ ਜਾਂ ਤਾਂ ਇਸ ਨੂੰ ਇਸਲਾਮ ਕਬੂਲ ਕਰਨਾ ਪਵੇਗਾ ਤੇ ਜਾਂ ਫਿਰ ਇਸ ਨੂੰ ਕਤਲ ਕਰ ਦਿੱਤਾ ਜਾਏ।
ਬਹਾਦਰ ਸ਼ਾਹ ਨੇ ਜਦੋਂ ਇਹ ਸੁਣਿਆ ਤਾਂ ਉਹਨੇ ਭਾਈ ਨੰਦ ਲਾਲ ਜੀ ਨੂੰ ਕਿਹਾ ਕਿ ਤੁਸੀਂ ਛੇਤੀ ਇਹ ਜਗ੍ਹਾ ਛੱਡ ਜਾਓ ਤੇ ਇੱਕੋ ਥਾਂ ਤੇ ਤੁਸੀਂ ਪਹੁੰਚ ਸਕਦੇ ਹੋ ਜਿੱਥੇ ਤੁਹਾਡਾ ਬਚਾਅ ਹੈ, ਉਹ ਹੈ ਅਨੰਦਪੁਰ ਸਾਹਿਬ। ਤਾਂ ਭਾਈ ਨੰਦ ਲਾਲ ਜੀ ਪਹਿਲੀ ਵਾਰੀ ਅਨੰਦਪੁਰ ਸਾਹਿਬ ਉੱਥੇ ਆਏ। ਗੁਰਬਾਣੀ ਦੇ ਉਹ ਸ਼ੁਰੂ ਤੋਂ ਹੀ ਉਪਾਸ਼ਕ ਸਨ, ਕਿਉਂਕਿ ਉਹਨਾਂ ਦੀ ਪਤਨੀ ਗੁਰੂ ਨਾਨਕ ਬਾਣੀ ਬਹੁਤ ਜ਼ਿਆਦਾ ਪੜ੍ਹਿਆ ਕਰਦੀ ਸੀ ਤੇ ਉਹ ਸੁਣਿਆ ਕਰਦੇ ਸਨ। ਜਦੋਂ ਉੱਥੇ ਪਹੁੰਚੇ, ਉੱਥੇ ਆ ਕੇ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਹੋਏ, ਲੰਗਰ ਦੀ ਸੇਵਾ ਕੀਤੀ, ਜੂਠੇ ਭਾਂਡਿਆਂ ਦੀ ਸੇਵਾ ਕੀਤੀ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਾ ਲਿਆ। ਫਿਰ ਉਹਨਾਂ ਨੇ ਗੁਰੂ ਸਾਹਿਬ ਦੀ ਉਸਤਤ ਦੇ ਵਿੱਚ ਗੰਜਨਾਮਾ ਉਚਾਰਿਆ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਸ ਹੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਇੰਨੀ ਜ਼ਿਆਦਾ ਉਪਾਸਨਾ ਸ਼ਾਇਦ ਕਿਸੇ ਨੇ ਹੋਰ ਨੇ ਗੁਰੂ ਸਾਹਿਬ ਦੀ ਨਹੀਂ ਕੀਤੀ ਜਿੰਨੀ ਭਾਈ ਨੰਦ ਲਾਲ ਜੀ ਨੇ ਕੀਤੀ ਹੈ। ਤੇ ਇੱਕ ਹੋਰ ਗੱਲ ਇਹਨਾਂ ਬਾਰੇ ਬੜੀ ਮਸ਼ਹੂਰ ਹੈ ਕਿ ਗੁਰੂ ਸਾਹਿਬ ਨੇ ਇੱਕ ਦਿਨ ਆਪਣੇ ਸਿੱਖਾਂ ਨੂੰ ਪਰਖਣ ਵਾਸਤੇ ਇੱਕ ਪੱਥਰ ਚੁੱਕਿਆ ਤੇ ਉਹ ਪੱਥਰ ਜਿਹੜਾ ਸੀ ਉਹਨਾਂ ਨੇ ਉੱਪਰ ਸੁੱਟਿਆ, ਪੱਥਰ ਨੀਚੇ ਆ ਗਿਆ। ਗੁਰੂ ਸਾਹਿਬ ਨੇ ਸਾਰੇ ਕਵੀ ਉੱਥੇ ਬੈਠੇ ਸਨ, ਸਿੱਖ ਬੈਠੇ ਸਨ, ਪੁੱਛਿਆ ਕਿ ਇਹ ਪੱਥਰ ਉੱਪਰ ਕਿਉਂ ਨਹੀਂ ਗਿਆ, ਨੀਚੇ ਕਿਉਂ ਆਇਆ? ਤਾਂ ਸਾਰਿਆਂ ਨੇ ਆਪਣੀ ਆਪਣੀ ਬੁੱਧੀ ਅਨੁਸਾਰ ਜਵਾਬ ਦਿੱਤਾ, ਪਰ ਭਾਈ ਨੰਦ ਲਾਲ ਸਾਹਿਬ ਸਿੰਘ ਜੀ ਦਾ ਜਵਾਬ ਸੀ, ਭਾਈ ਨੰਦ ਲਾਲ ਸਾਹਿਬ ਜੀ ਦਾ ਜਵਾਬ ਸੀ ਕਿ ਹੇ ਗੁਰੂ, ਤੇਰੇ ਹੱਥ ਚੋਂ ਜਿਹੜੀ ਚੀਜ਼ ਡਿੱਗ ਗਈ ਉਹ ਉੱਪਰ ਜਾ ਹੀ ਨਹੀਂ ਸਕਦੀ, ਉਹ ਹਮੇਸ਼ਾ ਥੱਲੇ ਹੀ ਰਹੇਗੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਦਾ ਜੀਵਨ ਜਿਹੜਾ ਸੀ ਉਹ ਬਹੁਤ ਹੀ ਮਹਾਨ ਜੀਵਨ, ਖਾਲਸਾ ਪੰਥ ਦੀ ਸਾਜਨਾ ਕਰਨੀ, ਸਿੱਖਾਂ ਨੂੰ ਇੱਕ ਨਵੀਂ ਦਿੱਖ ਪ੍ਰਦਾਨ ਕਰਨੀ, ਇੰਨਾ ਵੱਡਾ ਇਤਿਹਾਸ ਦੇ ਵਿੱਚ ਸਾਹਿਤ ਰਚਨਾ, ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਜੀਵਨ ਬਾਰੇ ਬੱਚਿਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਾ, ਮੈਂ ਉਹ ਗੱਲ ਕਰਾਂਗਾ ਉਹਨਾਂ ਦੇ ਅੰਤਲੇ ਸਮੇਂ ਦੀ ਗੱਲ, ਜਦੋਂ ਉਹ ਜੋਤੀ ਜੋਤ ਸਮਾਏ ਸੀ। ਦਮਦਮਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕਰਨ ਤੋਂ ਬਾਅਦ ਗੁਰੂ ਸਾਹਿਬ ਨਾਂਦੇੜ ਗਏ। ਉੱਥੇ ਉਹਨਾਂ ਦਾ ਮੇਲ ਮਾਧੋ ਦਾਸ ਨਾਲ ਹੋਇਆ। ਮਾਧੋ ਦਾਸ ਉਸ ਸਮੇਂ ਬਹੁਤ ਵੱਡਾ ਇੱਕ ਡੇਰਾ ਚਲਾਉਂਦਾ ਸੀ ਤੇ ਮਾਧੋ ਦਾਸ ਦੀ ਸੇਜਾ ਤੇ ਜਾ ਕੇ ਉਹ ਬੈਠ ਗਏ। ਮਾਧੋ ਦਾਸ ਨੂੰ ਬਹੁਤ ਗੁੱਸਾ ਚੜਿਆ ਕਿ ਕੌਣ ਬੰਦਾ ਆ ਕੇ ਇੱਥੇ ਬੈਠਾ ਹੈ। ਜਦੋਂ ਮਾਧੋ ਦਾਸ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਤਾਂ ਗੁਰੂ ਸਾਹਿਬ ਨੇ ਜਵਾਬ ਦਿੱਤਾ, ਮੈਂ ਉਹ ਹਾਂ ਜਿਸ ਦੀ ਤਲਾਸ਼ ਤੂੰ ਬਹੁਤ ਚਿਰ ਤੋਂ ਕਰ ਰਿਹਾ ਹੈ।
ਤਾਂ ਮਾਧੋ ਦਾਸ ਨੇ ਕਿਹਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਤਾਂ ਨਹੀਂ? ਤਾਂ ਉਹਨਾਂ ਨੇ ਕਿਹਾ, ਹਾਂ, ਮੈਂ ਗੁਰੂ ਗੋਬਿੰਦ ਸਿੰਘ ਹੀ ਹਾਂ। ਤੇ ਤੂੰ ਕੌਣ ਹੈ? ਮਾਧੋ ਦਾਸ ਨੇ ਜਵਾਬ ਦਿੱਤਾ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਹੋ ਤਾਂ ਮੈਂ ਤੁਹਾਡਾ ਬੰਦਾ ਹਾਂ। ਉਸ ਸਮੇਂ ਜਿਹੜਾ ਸੀ ਮਾਧੋ ਦਾਸ ਦਾ ਨਾਮ ਬੰਦਾ ਬਹਾਦਰ ਪਿਆ। ਉਸ ਨੂੰ ਅੰਮ੍ਰਿਤ ਛਕਾਇਆ। ਗੁਰੂ ਸਾਹਿਬ ਨੇ ਉਸ ਨੂੰ ਥਾਪੜਾ ਦੇ ਕੇ ਪੰਜਾਬ ਭੇਜਿਆ ਤੇ ਆਪ ਜਿਹੜੇ ਸੀ ਉਹ ਨਾਂਦੇੜ ਸਾਹਿਬ ਦੇ ਵਿੱਚ ਰਹੇ। ਉੱਥੇ ਉਹਨਾਂ ਨੇ ਪ੍ਰਚਾਰ ਕੀਤਾ। ਆਪ ਤੇ ਹਮਲਾ ਹੋਇਆ। ਹਮਲੇ ਦੇ ਵਿੱਚ ਆਪ ਜ਼ਖਮੀ ਹੋ ਗਏ। ਉਹਨਾਂ ਦੇ ਟਾਂਕੇ ਜਿਹੜੇ ਸੀ ਉਹ ਖੁੱਲ ਗਏ। ਅੰਤ ਸਮਾਂ ਨੇੜੇ ਆ ਗਿਆ ਤਾਂ ਗੁਰੂ ਸਾਹਿਬ ਨੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ, ਕੇਸਰ ਦਾ ਛਿੱਟਾ ਮਾਰ ਕੇ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਤੇ ਲੋਕਾਂ ਨੂੰ ਇਹ ਆਦੇਸ਼ ਕੀਤਾ ਕਿ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ, ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਹੋਣਗੇ। ਤਾਂ ਸਿੱਖਾਂ ਨੇ ਇੱਕ ਚਿੰਤਾ ਪ੍ਰਗਟ ਕੀਤੀ ਕਿ ਜੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹਨ, ਅਸੀਂ ਮੰਨਦੇ ਹਾਂ, ਅਸੀਂ ਸੀਸ ਨਿਵਾਉਂਦੇ ਹਾਂ, ਪਰ ਜੇ ਅਸੀਂ ਦੇਹਧਾਰੀ ਗੁਰੂ ਨੂੰ ਕਿਸੇ ਨੂੰ ਤੁਹਾਨੂੰ ਵੇਖਣਾ ਹੋਵੇ, ਤੁਹਾਨੂੰ ਦੇਹ ਦੇ ਵਿੱਚ ਵੇਖਣਾ ਹੋਵੇ ਤਾਂ ਅਸੀਂ ਕੀ ਕਰਾਂਗੇ? ਤਾਂ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਦੇਹ ਦੇ ਵਿੱਚ ਕਿਸੇ ਨੂੰ ਵੇਖਣਾ ਹੈ ਤਾਂ ਉਹ ਪੰਜ ਪਿਆਰੇ ਹਨ। ਕਾਇਆ ਰੂਪ ਵਿੱਚ ਮੈਂ ਪੰਥ ਵਿੱਚ ਵਸਾਂਗਾ ਤੇ ਰੂਹਾਨੀ ਤੌਰ ਤੇ ਮੈਂ ਗ੍ਰੰਥ ਵਿੱਚ ਵਸਾਂਗਾ। ਇਹ ਉਹਨਾਂ ਨੇ ਅੰਤਿਮ ਉਹਨਾਂ ਦੇ ਸ਼ਬਦ ਸਨ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਜਿਹੜਾ ਉਚਾਰਿਆ ਸ਼ਬਦ, ਉਹ ਕਿਹਾ, ਸਿੱਖ ਸੋ ਰਹਿਤ, ਸਿੱਖ ਸੋ ਰਹਿਤ ਪੰਚ ਜੋ ਮਿਲੇ, ਮਮ ਸਰੂਪ ਸੋ ਜਾਣੋ ਭਲੇ। ਸਿੱਖ ਸਿੱਖ ਮੇ ਮੇਰੋ ਵਾਸਾ, ਪੂਰਨ ਕਰੋ ਧਰੋ ਜਹ ਆਸਾ। ਇਹ ਅੰਤ ਦੇ ਵਿੱਚ ਗੁਰੂ ਸਾਹਿਬ ਨੇ ਸ਼ਬਦ ਕਹੇ ਤੇ ਜੋਤੀ ਜੋਤ ਸਮਾ ਗਏ ਸੰਨ ਸਤਾਰਾਂ ਸੌ ਅੱਠ ਈਸਵੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।